ਵਾਇਰੂ ਜੀ ਕਾ ਕਾਲਾ ਵਾਇਰੂ ਜੀ ਕੀ ਫਤਿਹ ਪਿਛਲੇ 3 ਸਾਲਾਂ ਚ ਜਿਵੇਂ ਝਾਰੂ ਵਾਲੀ ਸਰਕਾਰ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ ਅੱਜ ਐ ਜੀ ਹਾਲਾਤ ਬਣ ਗਏ ਕਿ دہشت ਦਾ ਮਾਹੌਲ ਪੰਜਾਬ ਚ ਹੈ ਕਿਸਾਨਾਂ ਤੇ ਉੱਤੇ ਤੱਕੇ ਹੋ ਰਹੇ ਆ ਕਿਸਾਨ ਲੀਡਰਾਂ ਨੂੰ ਗੱਲਬਾਤ ਲਈ ਬੁਲਾਇਆ ਜਾਂਦਾ ਹੈ ਤੇ ਨਾਲ ਦੇ ਨਾਲ ਉਹਨਾਂ ਤੇ लाठी चार्ज ਕਰਕੇ ਉਹਨਾਂ ਨੂੰ ਖੜਾਇਆ ਜਾਂਦਾ ਹੈ ਸਰਕਾਰ ਦੀ ਕੀ ਕੋਈ ਜਵਾਬ ਨਹੀਂ ਸਰਕਾਰਾਂ ਜਨਤਾ ਨੇ ਬਣਾਈਆਂ ਹੁੰਦੀਆਂ ਹਨ ਪਰ ਆ ਜਿਹੜੀ ਸਰਕਾਰ ਹੈ ਆ ਲੱਗਦੀ ਨਹੀਂ ਕਿ ਆ ਸਰਕਾਰ ਹੈ ਅੱਜ ਹਾਲਾਤ ਕੀ ਬਣ ਗਏ ਪੰਜਾਬ ਦੇ ਭਗਵੰਤ ਮਾਨ ਤਾਂ ਮੁੱਖ ਮੰਤਰੀ ਹੈ ਹੀ ਨਹੀਂ ਆ ਜਿੰਨੇ ਝਾੜੂ ਵਾਲੇ ਐਮ ਐਲ ਏ ਕੋਈ ਵੀ ਮੰਤਰੀ ਨਹੀਂ ਹੈ ਅਸਲੀ ਮੰਤਰੀ ਅਤੇ ਮੁੱਖ ਮੰਤਰੀ ਕੇਜੂਅਲ ਮੁੱਖ ਮੰਤਰੀ ਹੈ ਤੇ ਦਿੱਲੀ ਦੇ ਜਿਹੜੇ ਹਰਾਏ ਹੋਏ ਕੱਢੇ ਹੋਏ ਉਹਨਾਂ ਦੇ ਸਾਬਕਾ ਮੰਤਰੀ ਅੱਜ ਪੰਜਾਬ 'ਚ ਆ ਗਏ ਆ ਸਾਰਾ ਕੰਟਰੋਲ ਹੀ ਦਿੱਲੀ ਦੇ ਕੇਜਰੀਵਾਲ ਨੇ ਕਰ ਲਿਆ ਹੈ। ਆਈ ਕਾਰਨ ਤੁਸੀਂ ਦੇਖਿਆ ਹੌਨਸਾਰ ਕਿਸਾਨਾਂ ਤੇ ਕਿੰਨਾ ਵੱਡਾ ਤੱਕਾ ਹੋਇਆ। ਕਿਸਾਨਾਂ ਦੇ लाठीचार्ज ਕੀਤਾ ਗਿਆ। ਕਿਸਾਨੀ ਆਪਣੀ ਜਾਨ ਹੈ ਪੰਜਾਬ ਦੀ। ਦੇਸ਼ ਨੂੰ ਪਾਲਣ ਵਾਲੇ ਮਹਾਨ ਕਿਸਾਨ ਆਪਣੇ ਪੰਜਾਬ ਦੇ ਐ ਤੇ ਉਹਨਾਂ ਨਾਲ ਦੇਖੋ ਕੀ ਵਦੀਰਾ ਹੋ ਰਿਹਾ। ਜੋ ਵਾਅਦੇ ਕੀਤੇ ਗਏ ਸੀ ਸਾਰਿਆਂ ਤੋਂ ਮੁੱਕਰ ਗਏ ਐ। ਕੱਲੇ ਕਿਸਾਨਾਂ ਨਾਲ ਨਹੀਂ ਹਰ ਵਰਗ ਨਾਲ ਕੀਤੇ ਐ। ਅੱਜ ਗੈਂਗਸਟਰ ਪੰਜਾਬ 'ਚ ਰਾਜ ਕਰ ਲਿਆ ਹੈ ਲੁੱਟਕਾਂ ਹੋਈ ਜਾ ਰਹੀਆਂ ਹਨ ਨਸ਼ਾ ਘਰ ਘਰ ਫੈਲ ਗਿਆ ਹੈ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਦੇਖੋ ਕੀ ਹਾਲਾਤ ਬਣ ਗਈ ਆਪਣੇ ਪਿਛਲੇ 10 ਸਾਲਾਂ 'ਚ ਪਿਛਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਝੂਠ ਬੋਲ ਕੇ ਲੋਕਾਂ ਨੂੰ ਸੰਗਤ ਨੂੰ ਗੁੰਮਰਾਹ ਕਰਕੇ ਝੂਠੀਆਂ ਸੌਂ ਖਾ ਕੇ ਸਰਕਾਰ ਬਣਾ ਲਈ ਤੇ 5 ਸਾਲ ਖਰਾਬ ਕਰ ਦਿੱਤੇ ਉਵੇਂ ਹੀ ਝਾੜੂ ਘਾ ਲੈਣੇ ਝੂਠੀਆਂ ਸੌਂ ਖਾ ਕੇ ਗਲਤ ਪਰਚੀਆਂ ਬਣਾ ਕੇ ਵਾਅਦੇ ਕਰਕੇ 5 ਸਾਲ ਉਹਨਾਂ ਨੇ ਖਰਾਬ ਕਰ ਦਿੱਤੇ ਮੈਂ ਬੇਨਤੀ ਕਰਦਾ ਹਾਂ ਪੰਜਾਬੀਆਂ ਨੂੰ ਕਿ ਆਪਾਂ ਪਛਾਣੀਏ ਖਾਲਸਾ ਜੀ ਸ਼੍ਰੋਮਣੀ ਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ ਸ਼੍ਰੋਮਣੀ ਕਾਲੀ ਦਲ ਦੇ ਦਿਲ 'ਚ ਜੋ ਦਰਦ ਪੰਜਾਬ ਪ੍ਰਤੀ ਹੈ ਕਿਸੇ ਹੋਰ ਪਾਰਟੀ ਦਾ ਨਹੀਂ ਹੋ ਸਕਦਾ ਅੱਜ ਜੋ ਕੁਝ ਵੀ ਪੰਜਾਬ ਤੁਸੀਂ ਦੇਖਿਆ ਹੋਣਾ ਕਿਸਾਨੀ ਵਾਸਤੇ ਕੀਤਾ ਹੈ ਗ੍ਰੀਵਾਸਤੇ ਕੀਤਾ ਹੈ ਵਪਾਰ ਵਾਸਤੇ ਕੀਤਾ ਹੈ ਪਾਵਰ ਸਰਪਲਸ ਕੀਤਾ ਹੈ ਸੜਕਾਂ ਬਣਾਈਆਂ 에ਅਰਪੋਰਟ ਬਣਾਏ ਹੈ ਜਿੰਨੀ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਸ ਕਰਕੇ ਆਓ ਇਕੱਠੇ ਹੋਈਏ ਆਪਣੀ ਖੇਤਰੀ ਪਾਰਟੀ ਨੂੰ ਬਚਾਈਏ ਤੇ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਏ ਤਾਂ ਹੀ ਪੰਜਾਬ ਬਚੂਗਾ